ਚਲੋ, ਜੋ ਲੋਕਾਂ ਨੇ ਫਤਵਾ ਦਿੱਤਾ ਸੀ ਚੰਡੀਗੜ੍ਹ ਦਿਆਂ ਨੇ, ਤਾਂ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਸੀ। ਤੇ ਪਿਛਲੀ ਵਾਰ ਵੀ ਕਿਸ ਤਰ੍ਹਾਂ ਇਹਨਾਂ ਨੇ, ਤੁਹਾਡੇ ਯਾਦ ਹੋਣਾ ਕਿ ਜਿਹਨੂੰ ਉੱਥੇ ਇਲੈਕਸ਼ਨ ਕਰਵਾਉਣੀ ਸੀ ਜਿਹੜੇ ਆਫੀਸਰ ਨੇ, ਉਹਨੇ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਕੀਤੀ, ਤੇ ਜੋ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਜੀ ਉੱਤੇ ਜੱਜਮੈਂਟ ਆਈ ਤੇ ਉਹਦੇ ਨਾਲ ਪੂਰੀ ਜਿਹੜੀ ਬੀਜੇਪੀ ਹੈ ਪੂਰੇ ਦੇਸ਼ ਦੇ ਵਿੱਚ, ਮੈਂ ਕਹੂੰਗਾ ਵੀ ਨੰਗੀ ਜਿਹੜੀ ਹੈ ਉਹ ਹੋਈ ਸੀ, ਵੀ ਕਿਸ ਤਰ੍ਹਾਂ ਇਹ ਧੱਕਾ ਕਰਕੇ ਜਿਹੜੀਆਂ ਲੋਕਾਂ ਨੂੰ ਜਾਂ ਚੁਣੇ ਹੋਏ ਜਿਹੜੇ ਲੋਕ ਹੈ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਆ, ਖਰੀਦਣ ਦੀ ਤੋਂ ਕੋਸ਼ਿਸ਼ ਵੀ ਕਰਦੇ ਆ, ਡਰਾਉਣ ਦੀ ਕੋਸ਼ਿਸ਼ ਵੀ ਕਰਦੇ ਆ, ਤੇ ਧੱਕੇ ਨਾਲ ਕੁਰਸੀ ਹੜੱਪਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਸੀ। ਤੇ ਉਸ ਤੋਂ ਬਾਅਦ ਵੀ ਖਰੀਦੋ ਫਰੋਖਤ ਜਿਹੜੀ ਕਰਦੇ ਰਹੇ। ਸੋ ਕਹਿਣ ਦੇ ਨਾਲ ਕੁਝ ਨਹੀਂ ਹੁੰਦਾ, ਉਹਨਾਂ ਦਾ ਉਮੀਦਵਾਰ ਵੀ ਹੈ, ਸਾਡਾ ਵੀ ਹੈ, ਪਰ ਚੰਡੀਗੜ੍ਹ ਦੇ ਲੋਕਾਂ ਦਾ ਫਤਵਾ ਸਾਡੇ ਹੱਕ ਸੀ। ਪਹਿਲਾਂ ਵੀ ਹਾਈ ਕੋਰਟ ਤੇ ਸਾਨੂੰ, ਕਿਉਂਕਿ ਮਾਨਯੋਗ ਅਦਾਲਤ ਤੇ ਵਿਸ਼ਵਾਸ ਹੈ, ਕਿਉਂਕਿ ਜਦੋਂ ਸਰਕਾਰਾਂ ਧੱਕਾ ਕਰਨ ਲੱਗ ਜਾਣ ਤਾਂ ਆਪੋਜੀਸ਼ਨ ਦਾ ਵਿਸ਼ਵਾਸ ਕੋਰਟ ਤੇ ਹੀ ਹੁੰਦਾ। ਸਾਨੂੰ ਸੁਪਰੀਮ ਕੋਰਟ ਤੋਂ ਵੀ ਰਾਹਤ ਮਿਲੀ ਹੈ, ਇੱਥੋਂ ਵੀ ਪਹਿਲਾਂ ਮਿਲੀ ਸੀ, ਤੇ ਹੁਣ ਵੀ ਸਾਡੀ ਉਮੀਦਵਾਰ ਵੀ ਜਿਹੜੀ ਮੈਦਾਨ 'ਚ ਹੈ, ਤੇ ਉਮੀਦ ਹੈ ਕਿ ਜਿਹੜੇ ਕੌਂਸਲਰ ਨੇ ਮਿਲ ਕੇ, ਕਿਉਂਕਿ ਜਿਨ੍ਹਾਂ ਦੇ ਹੱਕ 'ਚ ਲੋਕਾਂ ਨੇ ਫੈਸਲਾ ਦਿੱਤਾ ਸੀ, ਆਮ ਆਦਮੀ ਪਾਰਟੀ ਦਾ ਮੇਅਰ ਜਿਹੜਾ ਉਹ ਬਣੂਗਾ। ਦੇਖੋ, ਸਾਰਾ ਦੇਸ਼ ਜਾਣਦਾ ਕਿ ਕੌਣ ਝੂਠ ਬੋਲਦਾ। ਆਮ ਆਦਮੀ ਪਾਰਟੀ ਪਹਿਲੀ ਪਾਰਟੀ ਹੈ ਜਿਹਨੇ ਜੋ ਵਾਅਦਾ ਕਿਹਾ ਉਹ ਅਸੀਂ ਪੂਰਾ ਕੀਤਾ, ਤੇ ਜਿਹੜੇ ਰਹਿ ਗਏ ਉਹ ਵੀ ਅਸੀਂ ਐਡਮਿਟ ਕਰਦੇ ਹਾਂ। ਅਸੀਂ ਅਮਿਤ ਸ਼ਾਹ ਜੀ ਵਾਂਗੂ ਇਹ ਨਹੀਂ ਕਹਿ ਦਿੰਦੇ ਵੀ ਪੰਦਰਾਂ ਲੱਖ ਦੀ ਗੱਲ ਜੇ ਕੋਈ ਪੱਤਰਕਾਰ ਪੁੱਛਦਾ ਵੀ ਉਹਦਾ ਜੀ ਚੁਣਾਵੀ ਜੁਮਲਾ ਸੀ। ਅਸੀਂ ਜੋ ਕਿਹਾ ਦਿੱਲੀ ਦੇ ਵਿੱਚ ਉਹ ਕਰਕੇ ਦਿਖਾਇਆ, ਤੇ ਜਿਹੜੇ ਕੰਮ ਰਹਿੰਦੇ ਵੀ ਹੈ ਉਹ ਵੀ ਅਸੀਂ ਦੱਸਿਆ ਵੀ ਭਾਈ, ਕਿਉਂਕਿ ਪਿਛਲੇ ਸਮੇਂ 'ਚ ਕੋਵਿਡ ਵੀ ਆਇਆ ਤੇ ਉਸ ਤੋਂ ਬਾਅਦ ਸਾਡੀ ਸਾਰੀ ਲੀਡਰਸ਼ਿਪ ਫੜ ਕੇ ਇਹਨਾਂ ਨੇ ਅੰਦਰ ਦਿੱਤੀ ਹੋਈ ਸੀ। ਤੇ ਪਰ ਦਿੱਲੀ ਦੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਉਹਨਾਂ ਨੇ ਪਿਛਲੇ ਦਸ ਸਾਲਾਂ 'ਚ ਕੀਤੇ ਆ ਉਹਨਾਂ ਤੋਂ ਖੁਸ਼ ਨੇ, ਕਿਉਂਕਿ ਸਾਰੇ ਲੋਕ ਜਾਣਦੇ ਆ ਕਿ ਇਕੱਲੇ ਅਰਵਿੰਦ ਕੇਜਰੀਵਾਲ ਆ ਜਿਹੜੇ ਕੰਮ ਦੀ ਰਾਜਨੀਤੀ ਕਰਦੇ ਆ। ਅਸੀਂ ਉੱਥੇ ਗੱਲ ਕਰਦੇ ਆ ਸਕੂਲਾਂ ਦੀ, ਅਸੀਂ ਗੱਲ ਕਰਦੇ ਆ ਹਸਪਤਾਲਾਂ ਦੀ, ਇਹ ਗੱਲ ਕਰਦੇ ਆ ਕਿ ਜੀ ਕੇਜਰੀਵਾਲ ਨੇ ਇਹ ਕਰਤਾ, ਕੇਜਰੀਵਾਲ ਨੇ ਇਹ ਕਰਤਾ, ਪਰ ਇਹਨਾਂ ਦੀ ਪਿਛਲੇ ਦਸਾਂ ਸਾਲਾਂ ਦੀ ਦਿੱਲੀ ਦੇ ਵਿੱਚ ਇੱਕ ਹੀ ਵੀ ਪ੍ਰਾਪਤੀ ਦੱਸ ਦੇਣ। ਦਿੱਲੀ ਕੀ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਲੜਾਉਣ, ਲੋਕਾਂ 'ਚ ਨਫ਼ਰਤ ਦੀ ਰਾਜਨੀਤੀ ਫੈਲਾਉਣ ਤੋਂ ਬਿਨਾਂ ਬੀਜੇਪੀ ਦੀ ਪਿਛਲੇ ਦਸਾਂ ਸਾਲਾਂ ਦੀ ਪ੍ਰਾਪਤੀ ਕੀ ਹੈ? ਧਰਮਾਂ ਦੇ ਨਾਂ ਤੇ ਲੜਾ ਕੇ ਵੋਟਾਂ ਲਓ, ਜਿੱਥੇ ਵੋਟਾਂ ਘਟ ਜਾਂਦੀਆਂ ਜਾਂ ਬੰਦੇ ਘਟ ਜਾਂਦੇ ਆ ਉੱਥੇ ਫਿਰ ਪੈਸੇ ਦਾ ਇਸਤੇਮਾਲ, ਉੱਥੇ ਗਵਰਨਰ ਦਾ ਇਸਤੇਮਾਲ, ਉੱਥੇ ਜਿੰਨੀਆਂ ਸੀਬੀਆਈ ਈਡੀ ਦਾ ਇਸਤੇਮਾਲ। ਤੁਸੀਂ ਦੇਖੋ ਵੀ ਜਿਹੜੇ ਬੰਦੇ ਪ੍ਰਧਾਨ ਮੰਤਰੀ ਜੀ ਅਮਿਤ ਸ਼ਾਹ ਜੀ ਉਹ ਇੱਥੇ ਮਹਾਰਾਸ਼ਟਰ ਜਾ ਕਹਿੰਦੇ ਹੁੰਦੇ ਸੀ ਕਿ ਜੀ ਕਰਪਸ਼ਨ ਦਾ ਦੂਜਾ ਨਾਂ ਅਜੀਤ ਪਵਾਰ ਹੈ, ਤੇ ਅੱਜ ਉਹਨਾਂ ਨਾਲ ਬੈਠੇ ਆ ਉਹ। ਦੋ ਦਿਨਾਂ ਦੇ ਵਿੱਚ ਵਿੱਚ ਅਜੀਤ ਪਵਾਰ ਨੂੰ ਸ਼ਾਮਲ ਕਰਵਾ ਕੇ ਸਾਰੇ ਕੇਸ ਨੇ ਜਿਹੜੇ ਉਹ ਕੈਂਸਲ ਕਰ ਦਿੱਤੇ ਜਾਂਦੇ ਆ। ਸਾਡੇ ਲੀਡਰਾਂ 'ਚ ਫਰਕ ਇਹੀ ਹੈ ਕਿ ਜੇ ਕੰਨਿਆ ਕੁਮਾਰੀ ਤੋਂ ਲੈ ਕੇ ਉਧਰ ਜੰਮੂ ਕਸ਼ਮੀਰ ਤੱਕ ਸਾਰੇ ਜਿਹੜੇ ਲੀਡਰਾਂ ਤੇ ਇਹਨਾਂ ਨੇ ਈਡੀ ਦੇ ਸੀਬੀਆਈ ਦੇ ਪਰਚੇ ਪਾਏ, ਉਹਨਾਂ ਨੇ ਗੋਡੇ ਟੇਕਤੇ, ਤੇ ਸਾਡੇ ਲੀਡਰ ਨੇ ਕਹਿ ਲਓ ਵੀ ਮਰਦਾਂ ਵਾਂਗੂ ਲੜਾਈ ਲੜੀ ਹੈ ਤੇ ਅੱਜ ਵੀ ਲੜ ਰਿਹਾ। ਇਸੇ ਕਰਕੇ ਅੱਜ ਕੋਈ ਚਾਰਾ ਨਹੀਂ ਚੱਲ ਰਿਹਾ, ਬੀਜੇਪੀ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ ਵੀ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਢਾਈਏ। ਅੱਜ ਤੁਸੀਂ ਦੇਖੋ ਵੀ ਉੱਥੇ ਨਵੀਂ ਦਿੱਲੀ ਜਿਹੜੀ ਸੀਟ ਅਰਵਿੰਦ ਕੇਜਰੀਵਾਲ ਜੀ ਵਾਲੀ, ਉੱਥੇ ਰੋਜ਼ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਉਹਨਾਂ ਨੂੰ ਫੜ ਕੇ ਥਾਣੇ ਬਿਠਾ ਲਿਆ ਜਾਂਦਾ, ਸੂਟ ਵੰਡੇ ਜਾ ਰਹੇ ਆ ਉੱਥੇ, ਸ਼ਰਾਬ ਤਾਂ ਚਲੋ ਛੋਟੀ ਗੱਲ ਆ, ਸੋਨੇ ਦੀਆਂ ਚੇਨਾਂ ਤੱਕ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਵੀ ਕਿਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਇੱਥੇ ਅਸੀਂ ਫਸਾਉਣਾ, ਹਰਾਉਣਾ। ਇਹ ਪਹਿਲੀ ਵਾਰ ਆ ਮਤਲਬ ਕਿ ਵੀ ਡੈਮੋਕ੍ਰੇਸੀ 'ਚ ਇੰਨਾ ਧੱਕਾ ਵੀ ਹਰ ਇੱਕ ਬੰਦੇ ਨੂੰ ਡਰਾਇਆ, ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਮੈਨੂੰ ਲੱਗਦਾ ਵੀ ਬੜਾ ਮੰਦਭਾਗਾ ਜੋ ਲੋਕਤੰਤਰ ਲਈ ਜੋ ਦਿੱਲੀ 'ਚ ਕਰ ਰਹੇ ਆ, ਪਰ ਦਿੱਲੀ ਦੇ ਲੋਕ ਜਾਣਦੇ ਆ ਕੌਣ ਸੱਚਾ ਤੇ ਕੌਣ ਝੂਠਾ। ਪੰਜਾਬ ਦੇ ਲੋਕ ਵੀ ਜਾਣਦੇ ਆ ਕਿਵੇਂ ਕਿਸਾਨਾਂ ਦੇ ਨਾਲ ਲਿਖਤ ਵਾਅਦੇ ਕਰਕੇ ਮੁੱਕਰ ਗਏ ਵੀ ਐਮਐਸਪੀ ਦੀ ਗਾਰੰਟੀ ਦੇਵਾਂਗੇ, ਕਿਸਾਨ ਉੱਤੇ ਬੈਠੇ ਤਾਂ ਸਾਰੇ ਲੋਕ ਜਾਣਦੇ ਆ। ਦਿੱਲੀ ਦੇ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰੀ ਸੀਐਮ ਬਣਾਇਆ। ਉਹ ਇਸੇ ਕਰਕੇ ਬਣਾਇਆ ਕਿਉਂਕਿ ਜੋ ਕਿਹਾ ਉਹ ਕਰਕੇ ਦਿਖਾਇਆ। ਅੱਠ ਤਰੀਕ ਨੂੰ ਰਿਜ਼ਲਟ ਆਉਣਾ, ਚੋਣਾਂ ਦੱਸਣਗੀਆਂ ਵੀ ਭਾਈ ਕੀ ਕੰਮ ਕੀਤਾ। ਜੇ ਅਸੀਂ ਕੰਮ ਨਾ ਕੀਤੇ ਹੁੰਦੇ ਅਰਵਿੰਦ ਕੇਜਰੀਵਾਲ ਨੇ ਤਾਂ ਲੋਕਾਂ ਨੇ ਤੇਰਾਂ 'ਚ ਇੱਕ ਵਾਰੀ ਵੋਟਾਂ ਪਾਣੀ ਸੀ, ਪੰਦਰਾਂ 'ਚ ਨਾ ਪਾਉਂਦੇ। ਲੋਕਾਂ ਨੇ ਪਚਾਨਵੇਂ ਪਰਸੈਂਟ ਸੀਟਾਂ ਜਿਤਾਈਆਂ, ਪੰਜ ਸਾਲ ਦੇਖ ਲਿਆ ਸੀ। ਜੇ ਨਾ ਕੰਮ ਕੀਤੇ ਹੁੰਦੇ ਤਾਂ ਲੋਕ ਦੋ ਹਜ਼ਾਰ ਵੀਹ 'ਚ ਦੁਬਾਰਾ ਬਾਹਰ ਸੀਟਾਂ ਕਿਉਂ ਦਿੰਦੇ? ਜੇ ਕੰਮ ਕੀਤੇ ਆ ਤਾਂ ਲੋਕਾਂ ਨੇ ਸੀਟਾਂ ਦਿੱਤੀਆਂ। ਸੱਤ ਸੌ ਸਕੂਲ ਹੈ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਬਣਾਇਆ ਹੈਗਾ, ਜਿੱਥੋਂ ਲੱਖਾਂ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਸੁਧਰਿਆ। ਮੁਹੱਲਾ ਕਲੀਨਿਕ ਜਿਹੜੇ ਆ ਉਹ ਸੈਂਕੜਿਆਂ ਦੀ ਗਿਣਤੀ 'ਚ ਜਿਹੜੀ ਮੈਂ ਗੱਲ ਕਰ ਰਿਹਾ, ਉਹ ਜਿਹੜੇ ਆ ਉਹ ਬਣਾ। ਚਲੋ ਨਾਮ ਚੇਂਜ ਨਾਲ ਕੀ ਫਰਕ ਪੈਂਦਾ, ਇਲਾਜ ਤਾਂ ਲੋਕਾਂ ਦਾ ਹੋਣਾ ਨਾ। ਜਿਹੜਾ ਬੰਦਾ ਉੱਥੇ ਦਵਾਈ ਲੈਣ ਜਾਂਦਾ ਉਹਨੂੰ ਕੀ ਫਰਕ ਪੈਂਦਾ ਵੀ ਕੀ ਜਿਹੜਾ ਨਾਮ ਹੈ। ਸੋ ਕੰਮ ਆਮ ਆਦਮੀ ਪਾਰਟੀ ਨੇ ਉੱਥੇ ਜਿਹੜਾ ਕਰਕੇ ਦਿਖਾਇਆ, ਜਿੱਥੇ ਸੱਤਰ ਸੱਤਰ ਸਾਲ ਤੋਂ ਪਾਣੀ ਨਹੀਂ ਸੀ ਪਹੁੰਚਿਆ ਉੱਥੇ ਪਾਣੀ ਪਹੁੰਚਾ ਕੇ ਦਿਖਾਇਆ। ਤੇ ਸਭ ਤੋਂ ਵੱਡੀ ਗੱਲ, ਪੂਰੇ ਤੁਸੀਂ ਮੈਨੂੰ ਲੱਗਦਾ ਕਿ ਭਾਰਤ ਕੀ ਪੂਰੇ ਦੁਨੀਆ 'ਚ ਕਿਤੇ ਉਦਾਹਰਨ ਨਹੀਂ ਹੋਣੀ ਵੀ ਕਿਸੇ ਸੂਬੇ ਦਾ ਬਜਟ ਪੰਜਾਂ ਸਾਲਾਂ ਦੇ ਵਿੱਚ ਜਾਂ ਦਸਾਂ ਸਾਲਾਂ ਦੇ ਵਿੱਚ ਢਾਈ ਗੁਣਾ ਵਾਧੇ। ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਦਣ ਪੱਚੀ ਹਜ਼ਾਰ ਦੇ ਨੇੜੇ ਬਜਟ ਸੀ ਤੇ ਐਤਕੀ ਸਤੱਤਰ ਹਜ਼ਾਰ ਕਰੋੜ ਰੁਪਏ ਦਾ ਬਜਟ ਜਿਹੜਾ ਪੇਸ਼ ਕੀਤਾ। ਤੁਸੀਂ ਦੇਖੋ ਵੀ ਢਾਈ ਗੁਣਾ ਤੋਂ ਵੱਧ ਕਮਾਈ ਜਿਹੜੀ ਆਮ ਆਦਮੀ ਪਾਰਟੀ ਨੇ। ਦੇਖੋ ਉਮੀਦਾਂ ਤਾਂ ਸਾਨੂੰ ਆਈ ਵਾਰ ਵੀ ਹੁੰਦੀਆਂ, ਉੱਥੇ ਮੰਗ ਵੀ ਕਰਾਂਗੇ। ਪੰਜਾਬ ਤੇ ਇੰਨਾ ਕਿਸਾਨਾਂ ਦੇ ਕਰਜ਼ਾ, ਪੰਜਾਬ ਨੇ ਇੰਨਾ ਕਹਿ ਲਓ ਵੀ ਹਮੇਸ਼ਾ ਦੇਸ਼ ਲਈ ਖੜਿਆ ਰਿਹਾ ਹਨਾ। ਅਸੀਂ ਆਤਮ ਨਿਰਭਰ ਪੰਜਾਬੀਆਂ ਨੇ ਕੀਤਾ, ਆਪਦਾ ਧਰਤੀ ਪਾਣੀ ਸਾਰਾ ਕੁਝ ਅਸੀਂ ਬਰਬਾਦ ਹੈ ਜਿਹੜਾ ਉਹ ਕਰ ਲਿਆ। ਤੇ ਤੁਸੀਂ ਉਦੋਂ ਬਾਅਦ ਜੇ ਕਾਲਾ ਦੌਰ ਆਇਆ ਪੰਜਾਬ ਦਾ, ਉਹਦਾ ਬੋਝ ਵੀ ਜਿਹੜਾ ਤੁਸੀਂ ਪੰਜਾਬ ਤੇ ਜਿਹੜਾ ਉਹ ਪਾਤਾ। ਤੇ ਸਾਡੇ ਗਵਾਂਢੀਆਂ ਨੂੰ ਤੁਸੀਂ ਹਮੇਸ਼ਾ ਟੈਕਸ ਨੂੰ ਬਣਾਉਂਦੇ ਰਹੇ ਹੋ ਸੂਬਿਆਂ ਨੂੰ, ਜਿਹਦੇ ਕਰਕੇ ਸਾਡੇ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਉਹ ਜਾਂਦੀ ਰਹੀ। ਪਰ ਜੀ ਫੇਰ ਵੀ ਮਿਹਨਤੀ ਸੀ, ਅਸੀਂ ਆਪਣੇ ਪੈਰਾਂ ਸਿਰ ਜਿਹੜੇ ਆ ਅਸੀਂ ਖੜੇ ਹੁੰਦੇ ਰਹੇ, ਮਿਹਨਤ ਜਿਹੜੀ ਆ ਉਹ ਕਰਦੇ ਰਹੇ। ਪਰ ਜਿੰਨਾ ਵੱਡਾ ਕੰਟਰੀਬਿਊਸ਼ਨ ਹੈ, ਜਿਵੇਂ ਦੂਜੇ ਸੂਬਿਆਂ ਨੂੰ ਸਪੈਸ਼ਲ ਪੈਕੇਜ ਜਿਹੜੇ ਆ ਉਹ ਦਿੱਤੇ ਜਾਂਦੇ ਆ, ਪੰਜਾਬ ਦਾ ਹਰ ਜਗ੍ਹਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਦੇਸ਼ ਨੂੰ ਆਜ਼ਾਦ ਕਰਾਉਣ 'ਚ ਵੀ, ਦੇਸ਼ ਦੀ ਰੱਖਿਆ ਕਰਨ 'ਚ ਵੀ, ਦੇਸ਼ ਨੂੰ ਆਤਮ ਨਿਰਭਰ ਕਰਨ ਦੇ ਵਿੱਚ ਵੀ, ਹਰ ਜਗ੍ਹਾ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਸਪੈਸ਼ਲ ਪੈਕੇਜ ਪੰਜਾਬ ਦੀ ਇੰਡਸਟਰੀ ਦੇ ਲਈ ਤੇ ਪੰਜਾਬ ਦੇ ਕਿਸਾਨਾਂ ਦੇ ਲਈ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ।